ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਪੰਜਾਬ ਭਰ ਦੇ ਵਿੱਚ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਯਾਨੀ ਕਿ ਚੋਣਾਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਤੇ ਤੁਸੀਂ ਸਾਰੇ ਵਕਤ ਤੋਂ ਵੀ ਚੰਗੀ ਤਰ੍ਹਾਂ ਜਾਣੂ ਹੋ ਕਿ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਦਾ ਵਕਤ ਹੈ ਜਿਹੜਾ ਉਹ ਮਿੱਥਿਆ ਗਿਆ ਹੈ ਇਹ ਵੋਟ ਪੋਲ ਕਰਨ ਦੇ ਲਈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗਾ ਪ੍ਰਸ਼ਾਸਨ ਤਰਫੋਂ, ਅਦਾਰਾ HoshiarpurNews ਤਰਫੋਂ, ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ, ਆਪਣੇ ਕਰਤੱਵ ਨੂੰ ਸਮਝਦਿਆਂ ਹੋਇਆਂ ਕਿ ਜੇਕਰ ਤੁਸੀਂ ਵੋਟ ਪੋਲ ਨਹੀਂ ਕੀਤੀ ਹੈ ਤਾਂ ਆਪਣੇ ਨਜ਼ਦੀਕੀ ਪੋਲਿੰਗ ਬੂਥ ਤੇ ਜਾ ਕੇ, ਜਿੱਥੇ ਕਿਤੇ ਵੀ ਤੁਹਾਡੀ ਵੋਟ ਹੈ, ਕਿ ਜਿੱਥੇ ਕਿਤੇ ਵੀ ਤੁਹਾਡੀ ਵੋਟ ਪੋਲ ਹੋਣੀ ਹੈ, ਤਾਂ ਉਸ ਥਾਂ ਤੇ ਜਾ ਕੇ ਵੋਟ ਜ਼ਰੂਰ ਪੋਲ ਕਰੋ, ਕਿਉਂਕਿ ਜੇਕਰ ਅਸੀਂ ਵੋਟ ਪੋਲ ਕਰ ਕਰਾਂਗੇ ਤਾਂ ਹੀ ਅਸੀਂ ਸਰਕਾਰ ਦੇ ਕਿਸੇ ਫੈਸਲੇ ਦੀ ਆਪਾਂ ਨੁਕਤਾਚੀਨੀ ਜਾਂ ਆਲੋਚਨਾ ਕਰ ਸਕਦੇ ਹਾਂ। ਜੇਕਰ ਸਾਨੂੰ ਸਰਕਾਰ ਦਾ ਕੋਈ ਫੈਸਲਾ ਪਸੰਦ ਨਹੀਂ ਆਵੇਗਾ ਤਾਂ ਜੇਕਰ ਅਸੀਂ ਵੋਟ ਦੀ ਵਰਤੋਂ ਨਹੀਂ ਕਰਾਂਗੇ ਤਾਂ ਸਾਨੂੰ ਆਲੋਚਨਾ ਕਰਨ ਦਾ ਵੀ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਸਰਕਾਰ ਚੁਣਨ ਦੇ ਵਿੱਚ ਸਾਡਾ ਕੋਈ ਵੀ ਯੋਗਦਾਨ ਨਹੀਂ ਹੋਵੇਗਾ ਕਿ ਜੇਕਰ ਅਸੀਂ ਆਪਣੀ ਵੋਟ ਦੀ ਵਰਤੋਂ ਨਹੀਂ ਕਰਦੇ ਹਾਂ। ਸੋ ਤਾਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜ਼ਰੂਰ ਆਪਣੀ ਵੋਟ ਦੀ ਵਰਤੋਂ ਕਰੋ, ਕਿਉਂਕਿ ਅੱਤ ਦੀ ਗਰਮੀ ਦੌਰਾਨ, ਹਾਲਾਂਕਿ ਜੇਕਰ ਆਪਾਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਅੱਤ ਦੀ ਗਰਮੀ ਦੌਰਾਨ ਲੋਕਾਂ ਵੱਲੋਂ, ਕਾਫੀ ਜ਼ਿਆਦਾ ਵੋਟਰਾਂ ਵੱਲੋਂ ਉਤਸ਼ਾਹ ਦਿਖਾਇਆ ਗਿਆ ਹੈ। ਤਾਂ ਹੁਣ ਪੰਜ ਕੁ ਵਜੇ ਦਾ ਸ- ਕਰੀਬ ਦਾ ਜਿਹੜਾ ਸਮਾਂ ਹੋ ਚੁੱਕਿਆ ਤੇ ਮੌਸਮ ਵੀ ਹੁਣ ਜਿਹੜਾ ਦੁਪਹਿਰ ਦੀ ਗਰਮੀ ਤੇ ਹੁਣ ਦੀ ਗਰਮੀ 'ਚ ਕਾਫੀ ਜ਼ਿਆਦਾ ਫਰਕ ਹੈ, ਤਾਂ ਜ਼ਰੂਰ ਆਪਣੇ ਨਜ਼ਦੀਕੀ ਪੋਲਿੰਗ ਬੂਥ ਕੇਂਦਰ ਤੇ ਜਾਓ ਤਾਂ ਉੱਥੇ ਜਾ ਕੇ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੋ, ਤਾਂ ਜੋ ਇੱਕ ਮਜ਼ਬੂਤ ਅਤੇ ਵਿਕਾਸਸ਼ੀਲ ਸਰਕਾਰ ਬਣਾਈ ਜਾ ਸਕੇ।